ਹਾਂਜੀ, ਬਾਰਾਂ ਤੇ ਵਧੀਕ ਮਹੱਲਾ ਤੀਸਰੇ ਦੇ ਸ਼ਲੋਕ ਸ਼ੁਰੂ ਹੈ ਜੀ। ਸ਼ਲੋਕ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤ ਇਹ ਨਾ ਆਖੀਐ ਜਿਨ ਕੈ ਮਨ ਮਹਿ ਭਰਮ, ਤਿਨ ਕੇ ਦਿੱਤੇ ਨਾਨਕਾ ਤੇਹੋ ਜੇਹਾ ਧਰਮ।
ਜਿਵੇਂ ਅਸੀਂ ਇੱਕ ਸੰਤ, ਸਾਧ ਜਾਂ ਭਗਤ ਮੰਨਿਆ ਹੋਇਆ ਨਾ, ਉਹ ਐਵੇਂ ਹੀ ਅਭਿਆਗਤ ਲਫ਼ਜ਼ ਮੰਨਿਆ ਹੋਇਆ। ਜਿਹੜਾ ਤਿਆਗੀ ਹੋਵੇ ਮਾਇਆ ਦਾ, ਗੁਰਮੁਖ ਮਾਇਆ ਵਿੱਚ ਤਿਆਗੀ ਜਿਵੇਂ ਨੇ ਨਾ,
ਗੁਰੂ ਮਾਇਆ ਵਿੱਚ ਉਦਾਸੀ ਜੀ।
ਉਹ ਅਭਿਆਗਤ, ਉਹ ਉਦਾਸੀ, ਮਾਇਆ ਵਿੱਚ ਉਦਾਸੀ ਹੈ ਗੁਰਮੁਖ, ਉਹ ਅਭਿਆਗਤ ਉਹ ਕਹਿੰਦੇ ਨੇ। ਉਹ ਕਹਿੰਦੇ ਨੇ ਵੀ ਜੇ ਉਹਦੇ ਮਨ 'ਚ ਭਰਮ ਹੈ ਤਾਂ ਉਹ ਅਭਿਆਗਤ ਨਹੀਂ ਹੈਗਾ ਜੀ। ਭਰਮ ਰਹਿਤ ਹੋ ਗਏ, ਉਹਦਾ ਜੋ ਮਾਇਆ ਦਾ ਚੇਤਨ ਨਾਲ ਜੜ ਦਾ ਗਿਆਨ ਨਹੀਂ, ਭਰਮ ਨਾਲ ਜੜ ਚੇਤਨ ਦਾ ਜੋ ਗਿਆਨ ਨਹੀਂ ਜੇ ਹੈਗਾ, ਮਾਇਆ ਦਾ ਗਿਆਨ ਹੀ ਨਹੀਂ ਹੈ, ਤੇ ਤਿਆਗ ਉਹਨੇ ਕਿਵੇਂ ਦਿੱਤੀ? ਮਾਇਆ ਦਾ ਚੇਤਨ ਜੜ ਦੇ ਗਿਆਨ ਬਿਨਾਂ ਮਾਇਆ ਨਹੀਂ ਤਿਆਗੀ ਜਾ ਸਕਦੀ। ਤਿਆਗਿਆ ਕੀ ਹੈ ਫਿਰ? ਤਿਆਗਿਆ ਨਹੀਂ ਕੁਝ ਵੀ ਉਹਨੇ। ਅਗਿਆਨਤਾ ਨਾਲ ਤਿਆਗ ਨਹੀਂ ਹੁੰਦਾ ਮਾਇਆ ਦਾ। ਅਭਿਆਗਤ ਇਹ ਨਾ ਆਖੀਆਂ ਜਿਨ ਕੇ ਮਨ ਮੈਂ ਭਰਮ, ਜਿਨ੍ਹਾਂ ਦੇ ਮਨ ਦੇ ਵਿੱਚ ਭਰਮ ਹੈ ਉਹ ਅਭਿਆਗਤ ਨਹੀਂ ਹੈ। ਜਿਵੇਂ ਆਪਾਂ ਕਹਿ ਦਈਏ ਉਹ ਸੰਤ ਨਹੀਂ ਹੈ, ਉਹ ਸਾਧ ਨਹੀਂ ਹੈ, ਉਹ ਸੰਤੋਖੀ ਨਹੀਂ ਹੈ, ਉਹ ਗੁਰਮੁਖ ਨਹੀਂ ਹੈ, ਉਹ ਗੁਰਸਿੱਖ ਨਹੀਂ, ਉਹ ਅਭਿਆਗਤ ਲਫ਼ਜ਼ ਉਹਨਾਂ ਨੇ ਵਰਤਿਆ ਹੋਇਆ ਉਹਦੇ ਵਾਸਤੇ। ਹਾਂਜੀ,
ਤਿਨ ਕੇ ਦਿੱਤੇ ਨਾਨਕਾ ਤੇਹੋ ਜੇਹਾ ਧਰਮ।
ਜਿਹੋ ਜਿਹਾ ਉਹਨਾਂ ਕੋਲ ਗਿਆਨ ਉਹੀ ਦੇਣਗੇ। ਉਹਨਾਂ ਦਾ ਜਿਹੜਾ ਦੱਸਿਆ ਹੋਇਆ ਧਰਮ ਹੈ ਅਭਿਆਗਤਾਂ ਦਾ, ਉਹ ਤਾਂ ਉਹੋ ਜਿਹਾ ਹੀ ਹੋਊ ਜਿਹੋ ਜਿਹਾ ਉਹਨਾਂ ਨੂੰ ਸਮਝ ਹੈ। ਯਾਨੀ ਭਰਮ ਰਹਿਤ ਧਰਮ ਨਹੀਂ ਉਹ, ਭਰਮ ਗਿਆਨ ਵਾਲਾ ਧਰਮ। ਭਰਮ ਗਿਆਨੀ ਤਾਂ ਬਣਾ ਸਕਦਾ, ਉਹ ਕਹਿੰਦੇ ਤਾਂ ਆਪਣੇ ਆਪ ਨੂੰ ਸਮਝ, ਲੋਕ ਤਾਂ ਉਹਨਾਂ ਨੂੰ ਗਿਆਨਵਾਨ ਸਮਝਦੇ ਨੇ, ਪਰ ਜੇ ਮਨ ਵਿੱਚ ਭਰਮ ਗਿਆਨਵਾਨ ਤਾਂ ਹੈ ਨਹੀਂ, ਭਰਮ ਗਿਆਨੀ ਨੇ। ਉਹਨਾਂ ਨੂੰ ਆਪਣੇ ਧਾਰਮਿਕ ਹੋਣ ਦਾ ਭਰਮ ਜ਼ਰੂਰ ਹੈ, ਪਰ ਅਸਲੀ ਧਾਰਮਿਕ ਹੈ ਨਹੀਂ। ਹਾਂਜੀ
ਬਈ ਕਾਚੇ ਗੁਰ ਤੇ ਮੁਕਤ ਨਾ ਹੁਆ ਹੈ ਜੀ।
ਹਾਂਜੀ ਹਾਂ,
ਅਭੈ ਨਿਰੰਜਨ ਪਰਮ ਪਦ ਤਾਂ ਕਾ ਭੀਖਕ ਹੋਏ, ਤਿਸ ਕਾ ਭੋਜਨ ਨਾਨਕਾ ਵਿਰਲਾ ਪਾਏ ਕੋਇ।
ਜਿਹਨੂੰ ਅਸੀਂ ਕਹਿੰਦੇ ਹਾਂ ਅਭਿਆਗਤ ਇੱਕ ਪਦਵੀ ਦਾ ਨਾਮ ਹੈ, ਉਹ ਤਾਂ ਮਾਇਆ ਰਹਿਤ ਹੈ। ਉਹ ਭੈ ਨਿਰੰਜਣ, ਇੱਕ ਤਾਂ ਉਹਨੂੰ ਭੈ ਨਹੀਂ ਹੁੰਦੀ ਅੰਦਰਲੇ ਸਰੀਰ ਦੀ, ਉਹਦਾ ਖਾਣਾ ਪੀਣਾ ਪਹਿਨਣਾ ਅੰਦਰਲੇ ਸਰੀਰ ਦਾ ਹੀ ਹੁੰਦਾ, ਅੰਦਰਲੇ ਸਰੀਰ ਦੇ ਹੀ ਹੱਥ, ਅੰਦਰਲੇ ਸਰੀਰ ਦੇ ਪੈਰ, ਅੰਦਰਲੇ ਸਰੀਰ ਨਾਲ ਚੱਲਣਾ ਫਿਰਨਾ, ਅੰਦਰਲੇ ਸਰੀਰ ਦੀ ਉਹ ਗੱਲ ਕਰਦਾ, ਬਾਹਰਲੇ ਦੀ ਨਹੀਂ ਗੱਲ ਕਰਦਾ। ਨਿਰੰਜਣ ਤਾਂ ਕਹਿੰਦੇ ਨੇ ਮਾਇਆ ਤੋਂ ਰਹਿਤ। ਮਾਇਆ ਤੋਂ ਰਹਿਤ ਹੈ ਬ੍ਰਹਮ ਗਿਆਨੀ ਕਾ ਭੋਜਨ ਗਿਆਨ। ਉਹ ਅਭੈ ਪਦ ਹੋਊਗਾ, ਨਿਰੰਜਣ ਹੋਊਗਾ, ਮਾਇਆ ਤੋਂ ਰਹਿਤ ਹੋਊਗਾ। ਜੇ ਭਰਮ ਹੈ ਤਾਂ ਮਾਇਆ ਤੋਂ ਰਹਿਤ ਗਿਆਨ ਹੈ ਨਹੀਂ ਉਹਦੇ ਕੋਲ, ਔਰ ਭੈ ਮੁਕਤ ਵੀ ਨਹੀਂ ਹੁੰਦਾ ਜਿਹੜੇ ਨੇ। ਜਿੰਨਾ ਚਿਰ ਮਾਇਆ ਤਿਆਗੀ ਨਹੀਂ ਗਈ, ਜਿੰਨਾ ਚਿਰ ਸਰੀਰ ਦੀ ਜਿਹੜੀ ਮਨੌਤ ਹੈ ਸਾਡੇ ਨਾਲ ਹੈ, ਓਨਾ ਚਿਰ ਭੈ ਰਹਿਤ ਨਹੀਂ ਹੈ ਉਹ। ਜੇ ਹਿਰਦੇ 'ਚ ਭਰਮ ਹੈ ਤਾਂ ਭੈ ਵੀ ਹੈ।
ਅੱਛਾ ਜੀ, ਅਭੈ ਨਿਰੰਜਨ ਪਰਮ ਪਦ ਤਾਂ ਕਾ ਭੀਖਕ ਹੋਏ।
ਉਹਦੀ ਇੱਛਾ ਹੋਵੇ ਉਹਦੇ ਅੰਦਰ, ਫਿਰ ਗੱਲ ਬਣਦੀ। ਨਾਮ ਦੀ ਭੁੱਖ ਹੋਵੇ ਉਹਨੂੰ,
ਠੀਕ ਹੈ, ਤਾਂ ਫਿਰ ਅਭਿਆਗਤ ਹੈ ਉਹ ਜੀ।
ਫਿਰ ਅਭਿਆਗਤ। ਇਹ ਨਾ ਹੋਵੇ ਵੀ ਰੋਟੀ ਦੀ ਚਿੰਤਾ ਨਹੀਂ ਜੀ, ਮਿਲ ਗਈ ਖਾਲੀ ਨਹੀਂ ਨਾ ਸੀ, ਇਹ ਗੱਲ ਨਾਲ ਅਭਿਆਗਤ ਨਹੀਂ ਹੁੰਦਾ।
ਤਿਸ ਕਾ ਭੋਜਨ ਨਾਨਕਾ ਵਿਰਲਾ ਪਾਏ ਕੋਈ।
ਉਹ ਫਿਰ ਭੋਜਨ ਹੈ ਜਿਹੜਾ ਉਹਦਾ ਕੋਈ ਵਿਰਲਾ ਪਾਉਂਦਾ, ਉਹ ਤਾਂ ਨਾਮ ਭੋਜਨ ਹੈ। ਉਹ ਤਾਂ ਉਹੀ ਪਾਉਂਦਾ ਜੀ ਜਿਹਨੂੰ ਭੁੱਖ ਲੱਗੀ ਹੋਵੇ। ਜੇ ਹੁਣ ਸਰੀਰ ਦੀ ਭੁੱਖ ਤੇ ਹੀ ਸੀਮਤ ਹੈ, ਉਹ ਤਾਂ ਫਿਰ ਸਰੀਰ ਦਾ ਹੀ ਮਿਲੂ ਉਹਨੂੰ। ਲੋਕਾਂ ਦੇ ਘਰੇ ਖਾਂਦਾ ਉਹ, ਲੋਕ ਉਹਨੂੰ ਸਰੀਰ ਦਾ ਭੋਜਨ ਨਹੀਂ ਦਿੰਦੇ ਨੇ। ਜਦ ਕਿ ਇਹ ਤਾਂ ਉਹਨੇ ਆਪ ਉਦਮ ਨਾਲ ਆਪ ਛਕਣਾ ਤੇ ਲੋਕਾਂ ਨੂੰ ਛਕਾਉਣਾ ਹੈ। ਆਪ ਜਪੈ ਅਵਰਾ ਨਾਮ ਜਪਾਵੇ, ਅਭਿਆਗਤ ਨੇ ਤਾਂ ਇਹ ਕੰਮ ਕਰਨਾ। ਇਹ ਭੋਜਨ ਉਹਨੂੰ ਕੋਈ ਨਹੀਂ ਦੇ ਸਕਦਾ ਹੈਗਾ, ਸਗੋਂ ਉਹਨੂੰ ਘਰ ਖਾਏ ਕੱਛਾ ਦੇ ਆਪ ਉਹਨੂੰ ਵਿਚਾਰ ਕਰਕੇ ਆਪਣਾ ਖੁਰਾਕ ਆਪ ਪੈਦਾ ਕਰਨੀ ਪਊਗੀ ਅੰਤਰਾਤਮਾ ਦੀ, ਤੇ ਦੂਜੇ ਨੂੰ ਦੱਸਣਾ ਪਊਗਾ। ਫਿਰ ਉਹ ਪਰਮ ਪਦ ਹੈ, ਭੈ ਨਿਰੰਜਣ ਪਰਮ ਪਦ ਹੈ, ਕਰਨਾ ਨਹੀਂ ਹੁੰਦਾ। ਗੁਰਮੁਖਾਂ ਨੇ ਜਿਨ੍ਹਾਂ ਨੇ ਗੁਰਬਾਣੀ ਲਿਖੀ ਉਹਨਾਂ ਨੇ ਸਾਰਿਆਂ ਨੇ ਕੰਮ ਕੀਤਾ, ਉਹ ਉਹਨਾਂ ਦੀ ਗੱਲ ਕਰਦੇ ਨੇ ਵੀ ਇਸ ਅਵਸਥਾ ਵਾਲੇ ਹੁੰਦੇ ਨੇ, ਆਹ ਕੰਮ ਕਰਦੇ ਹੁੰਦੇ ਨੇ।
ਠੀਕ ਹੈ ਜੀ।
ਉਹਨਾਂ ਗੁਰਬਾਣੀ ਲਿਖੀ ਹੈ, ਗਿਆਨ ਦਿੱਤਾ ਲੋਕਾਂ ਨੂੰ, ਦੱਸਿਆ। ਦੂਜਿਆਂ ਨੇ ਕਿਸੇ ਨੇ ਦੱਸਿਆ ਕੋਈ ਨਹੀਂ, ਦੱਸਦੇ ਕੁਝ ਨਹੀਂ, ਕਹੀ ਜਾਂਦੇ ਨੇ।